ਨੂੰ ਇਸ ਦਾ ਜਿਹੜੀ ਕੀਮਤ ਚੁਕਾਣੀ ਪਊਗੀ। ਇਸ ਚੀਜ਼ ਨੂੰ ਲੈ ਕੇ ਅਸੀਂ ਉਹਦੇ ਤੇ ਜਿਹੜਾ ਉਹਨਾਂ ਦਾ ਅਮਿਤ ਸ਼ਾਹ ਜੀ ਦਾ ਅਸਤੀਫਾ ਲੈਣ ਵਾਸਤੇ, ਉਹ ਮੋਦੀ ਸਾਹਿਬ ਦੇ ਉੱਤੇ ਦਬਾਅ ਬਣਾਉਣ ਵਾਸਤੇ ਅਸੀਂ ਸਾਰੇ ਹੁਣ ਇੱਥੋਂ ਮਾਰਚ ਕਰ ਰਹੇ ਹਾਂ। ਇਹ ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਤੇ ਦਿਹਾਤੀ ਦੀ ਜਿਹੜੀ ਆ ਉਹਨਾਂ ਦੀ ਅਪੀਲ ਦੇ ਉੱਤੇ ਹੋ ਰਿਹਾ ਤੇ ਡੀਸੀ ਸਾਹਿਬ ਨੂੰ ਇਹ ਮੈਮੋਰੈਂਡਮ ਦਿਆ।
ਭਾਜਪਾ ਦੇ ਜਿਹੜੇ ਦੋ ਲੋਕ ਸਭਾ ਆਪਣਾ ਮੈਂਬਰ ਸੀਗੇ, ਉਹਨਾਂ ਤੇ ਵੀ ਕਹਿੰਦੇ ਜੀ ਕਾਂਗਰਸੀਆਂ ਨੇ ਜਿਹੜਾ ਕਿ ਹਮਲਾ ਕੀਤਾ, ਉਹਨਾਂ ਤੇ ਜ਼ਖਮੀ ਹੋ ਗਏ।
ਦੇਖੋ ਸਰ, ਇਹ ਡਰਾਮੇਬਾਜ਼ੀ ਕਰਨ ਦੇ ਵਿੱਚ ਮੈਨੂੰ ਤੇ ਅੱਜ ਜਇਆ ਬੱਚਨ ਜੀ ਦੀ ਉਹ ਗੱਲ ਚੇਤੇ ਆ ਰਹੀ ਆ। ਉਹ ਕਹਿੰਦੇ ਕਿ ਮੈਂ ਦੋ ਸੌ ਤੋਂ ਵੱਧ ਫਿਲਮਾਂ ਕੀਤੀਆਂ, ਪਰ ਮੈਂ ਇੰਨੀ ਬਿਹਤਰ ਐਕਟਿੰਗ ਜਿਹੜੀ ਆ ਨਾ, ਜਿਹੜੀ ਇਹਨਾਂ ਦੇ ਬੀਜੇਪੀ ਦੇ ਐਮਪੀਸ ਨੇ ਕੀਤੀ ਆ, ਇਹੋ ਜੀ ਜਿਹੜੀ ਐਕਟਿੰਗ ਕਹਿੰਦੇ ਇਹਨਾਂ ਨੂੰ ਤੇ ਆਸਕਰ ਮਿਲਣਾ ਚਾਹੀਦਾ। ਵੇਖੋ, ਇਹਨਾਂ ਨੇ ਨਾ ਇੱਕੋ ਹੀ ਤਰੀਕਾ ਅਪਣਾਇਆ ਵਾ, ਮੀਡੀਆ ਜਿਹੜਾ ਮੇਨ ਸਟ੍ਰੀਮ ਮੀਡੀਆ ਵਾ ਉਹ ਇਹਨਾਂ ਦੇ ਹੱਥ ਵਿੱਚ ਆ। ਇਹ ਨਿੱਕੀ ਜੀ ਗੱਲ ਨੂੰ ਵੱਡਾ ਬਣਾਉਣ ਦੀ ਮਹਾਰਤ ਰੱਖਦੇ ਆ, ਪਰ ਦੇਸ਼ ਦੇ ਲੋਕ ਜਿਹੜਾ ਵਾ ਇਹ ਜਾਗ ਚੁੱਕੇ, ਇਹਨਾਂ ਦੀਆਂ ਚਾਲਾਂ ਸਮਝ ਚੁੱਕੇ ਆ ਤੇ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ।
ਨਾਪ ਤੋਲ ਕੇ ਬਿਆਨਬਾਜ਼ੀ ਹੋਣੀ ਚਾਹੀਦੀ, ਔਰ ਏਡੇ ਵੱਡੇ ਅਹੁਦੇ ਤੇ ਬਹਿ ਕੇ ਇੱਕ ਬੰਦਾ ਐਸੀ ਬਿਆਨਬਾਜ਼ੀ ਕਰੇ ਤੇ।
ਬਿਆਨਬਾਜ਼ੀ ਇਹ ਵੈਸੇ ਵੀ ਸ਼ਰਮਨਾਕ ਆ ਜੀ, ਉਹਨਾਂ ਨੂੰ ਉਸ ਅਹੁਦੇ ਦੀ ਮਾਣ ਮਰਿਆਦਾ ਰੱਖਣੀ ਚਾਹੀਦੀ।
Thank you, thank you.
Sardar Jasbir Singh ji Dimpa.
Soni ਸਾਹਿਬ, ਜਿਸ ਤਰ੍ਹਾਂ ਦੇ ਲਫ਼ਜ਼ ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਨੂੰ ਲੈ ਕੇ ਬੋਲੇ ਗਏ ਨੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਵੇਖੋ, ਇਹਦੀ ਜਿੰਨੀਆਂ ਵੀ ਨਿੰਦਿਆ ਕਰੋ ਉਨੀ ਥੋੜੀ ਆ। ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਦੀ ਹਿੰਦੁਸਤਾਨ ਨੂੰ ਬੜੀ ਵੱਡੀ ਦੇਣ ਆ, ਜੇ ਅੱਜ ਅਸੀਂ ਸਾਰੇ ਇੱਥੇ ਦੇਖ ਰਹੇ ਆ, ਇਹ ਡੈਮੋਕ੍ਰੇਸੀ ਜਿਹੜੀ ਸਾਨੂੰ ਦਿੱਤੀ ਆ, ਇਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਿੱਤੀ ਆ, ਬਾਬਾ ਸਾਹਿਬ ਜੀ ਨੇ ਦਿੱਤੀ ਆ। ਸੋ ਉਹਨਾਂ ਦਾ ਅਪਮਾਨ ਕਰਨਾ, ਮੈਂ ਸਮਝਦਾ ਇਹ ਤੋਂ ਵੱਡੀ ਦੁੱਖ ਵਾਲੀ ਗੱਲ ਕੋਈ ਹੋ ਨਹੀਂ ਸਕਦੀ। ਸੋ ਕਾਂਗਰਸ ਪਾਰਟੀ ਨੇ ਸਾਰੇ ਹਿੰਦੁਸਤਾਨ 'ਚ ਹੀ ਇਹ ਰੋਸ ਮਾਰਚ ਜਿਹੜਾ ਸਾਰੇ ਡਿਸਟ੍ਰਿਕਟਾਂ 'ਚ, ਸਾਰੇ ਹਿੰਦੁਸਤਾਨ 'ਚ ਰੱਖਿਆ। ਅੱਜ ਅੰਮ੍ਰਿਤਸਰ ਕਾਂਗਰਸ ਵੱਲੋਂ, ਦਿਹਾਤੀ ਵੱਲੋਂ ਸਾਡੇ ਹਰਪ੍ਰਤਾਪ ਸਿੰਘ ਜੀ ਨਾਲਾ, ਉਹਨਾਂ ਅਸ਼ਵਨੀ ਪੱਪੂ ਜੀ ਸਾਡੇ ਡਿਸ- ਅੰਮ੍ਰਿਤਸਰ ਦੇ ਪ੍ਰੈਜ਼ੀਡੈਂਟ, ਡਿੰਪਾ ਜੀ, ਇਹ ਸਾਰੇ ਲੀਡਰ ਸਾਹਿਬਾਨ, ਸਾਰੇ ਕੌਂਸਲ ਸਾਹਿਬਾਨ ਅੱਜ ਰੋਸ ਮਾਰਚ 'ਚ ਸ਼ਾਮਲ ਹੋਏ ਨੇ। ਸੋ ਇਹ ਰੋਸ ਮਾਰਚ ਜਿਹੜਾ ਹੈ, ਇਹ ਡੀਸੀ ਦੇ ਦਫ਼ਤਰ ਤੱਕ ਜਾਏਗਾ। ਸੋ ਮੈਂ ਸਮਝਦਾ ਕਿ ਬੜਾ ਵੱਡਾ ਦੁੱਖ ਹੋਇਆ ਸਾਰੇ ਹਿੰਦੁਸਤਾਨੀਆਂ ਨੂੰ ਜੋ ਇਹਨਾਂ ਨੇ ਸਟੇਟਮੈਂਟਾਂ ਦਿੱਤੀਆਂ ਨੇ, ਬੋਲੇ ਨੇ।
ਲੇਕਿਨ ਸੋਨੀ ਸਾਹਿਬ, ਉਹ ਤੇ ਅ, ਦੂਸਰੇ ਪਾਸੇ ਰਾਹੁਲ ਗਾਂਧੀ ਉੱਤੇ ਅ, ਤੰਜ ਕੱਸ ਰਹੇ ਨੇ ਕਿ ਉਹਨਾਂ ਵੱਲੋਂ ਐਮਪੀ ਨੂੰ ਧੱਕੇ ਮਾਰੇ ਗਏ ਨੇ।
ਬਸ
ਕੀ ਕਹਿਣਾ ਚਾਹੋਗੇ ਉਸ ਬਾਬਤ ਜੀ? ਸੋਨੀ ਸਾਹਿਬ, ਕੀ ਕਹਿਣਾ ਚਾਹੋਗੇ? ਇੱਕ
ਮੈਂ ਹੋ ਗਿਆ ਹੁਣ ਬੇਟਾ।